ਅੱਜ ਲਾਲਜੀਤ ਸਿੰਘ ਭੋਲਰ ਤੋਂ ਕਹਿ ਤਾਂ ਦਿੱਤਾ ਕਿ ਮੈਂ ਵੱਡੀ ਸਰੀਆਲੀ ਦਾ ਤੂੰ ਲਾਹੌਰਿਆ ਜਾਟੇ ਅੱਜ ਲਾਹੌਰ ਇਹ ਵੀ ਇਸ ਗੱਲ ਦੀ ਸ਼ਰਮ ਮਹਿਸੂਸ ਕਰਦੇ ਆ ਕਿ ਨਲਾਇਕ ਪੁੱਤਰ ਜਿਹੜਾ ਉਹ ਜੰਮ ਪਿਆ ਲਾਹੌਰਿਆਂ ਦੇ ਘਰ ਅੱਜ ਤੈਨੂੰ ਪਤਾ ਹੀ ਵੀ ਲਾਹੌਰਿਆਂ ਦਾ ਪਿਛੋਕੜ ਕੀ ਏ ਮੈਂ ਵੀ ਲਾਹੌਰ ਚ ਆਇਆ ਮੈਂ ਵੀ ਪਾਕਿਸਤਾਨ ਚ ਆਇਆ ਮੇਰਾ ਪਿੰਡ ਮੱਥੋ ਗਿਆ ਔਰ ਮੈਂ ਦੱਸਣਾ ਚਾਹਣਾ ਉਹ ਲਾਹੌਰੇ ਉਹ ਨੇ ਜਿਨ੍ਹਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੱਖੀਆਂ ਜਿਨ੍ਹਾਂ ਨੇ ਹਰੇਕ ਜਾਤ ਨੂੰ ਹਰੇਕ ਧਰਮ ਨੂੰ ਦੇ ਆਦਮੀ ਨੂੰ ਨਾਲ ਲੈ ਕੇ ਚੱਲੇ ਜਿਨ੍ਹਾਂ ਨੇ ਲੋਕਾਂ ਦੀਆਂ ਜਾਨਾਂ ਬਚਾਈਆਂ ਮਾੜੇ ਸਮੇਂ ਦੇ ਵਿੱਚ ਔਰ ਇੱਥੇ ਲਿਆ ਕੇ ਆਪਣੇ ਘਰ ਵਸਾਏ ਜਿਸ ਦਿਨ ਅਸੀਂ ਲਾਹੌਰ ਚੁਆਏ ਸੀ ਉਦੋਂ ਸਾਡੇ ਕੋਲ ਕੀ ਸੀ ਮੇਰੇ ਬਜ਼ੁਰਗ ਦੱਸਦੇ ਆ ਕਿ ਇੱਕ ਕਾਨਿਆਂ ਦੀ ਜਿਹੜੀ ਜਿੰਨੂੰ ਆਪਾਂ ਕਹਿ ਦਿੰਦੇ ਆ ਇੱਕ ਝੌਂਪੜੀ ਦੇ ਵਿੱਚ ਆਣ ਕੇ ਰਹਿ ਸੀ ਔਰ ਇੱਥੇ ਆਣ ਕੇ ਜੇ ਘਰ ਬਾਏ ਬਣਾਏ ਆ ਆ ਜਿਹਨਾਂ ਭਾਈ ਲਾਲੂ ਦੇ ਵਾਰਸਾਂ ਨੇ ਬਣਾਏ ਅੱਜ ਇੱਥੇ ਆਣ ਕੇ ਜੇ ਏਡੇ ਏਡੇ ਮਹਿਲਾਂ ਦੇ ਵਿੱਚ ਰਹਿ ਰਹੇ ਆ ਅੱਜ ਜਿਹੜੇ ਘਰ ਦੇ ਵਿੱਚ ਰਹਿ ਲੈ ਉਹ ਵੀ ਭਾਈ ਲਾਲੋ ਦੇ ਵਾਰਸਾਂ ਦਾ ਬਣਿਆ ਆ ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹਦੇ 'ਚ ਤੇਰਾ ਖਸੂਰ ਨਹੀਂ ਇਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਦਾ ਖਸੂਰ ਆ ਭਗਵੰਤ ਮਾਨ ਦਾ ਉਹ ਭਗਵੰਤ ਮਾਨ ਪਹਿਲਾਂ ਤਾਂ ਲੋਕਾਂ ਨੇ ਗਲਤੀ ਕੀਤੀ ਕਿ ਮੁੱਖ ਮੰਤਰੀ ਇਹੋ ਜਿਹਾ ਬਣਾਤਾ ਪਹਿਲਾਂ ਵੀ ਪਿੱਟਦੇ ਰਹੇ ਆ ਕਿ ਭਾਈ ਜੇ ਸ਼ਰਾਬੀ ਦੇ ਹੱਥ ਤੁਸੀਂ ਬਸ ਫੜਾਉਂਗੇ ਤਾਂ ਫਿਰ ਸਵਾਰੀਆਂ ਰੀਚਾਂ ਵਾਲੀਆਂ ਨਹਿਰਾਂ 'ਚ ਲਪੜ ਗਈਆਂ ਔਰ ਗਾਂ ਜਿਹੋਜੀ ਕੋਕੋ ਉਹ ਜੇ ਬੱਚੇ ਉਹ ਯਾਰ ਮੇਰੀ ਇੱਕ ਗੱਲ ਸੁਣ ਲਾਲਜੀਤ ਸਿੰਘ ਭੋਲਾ ਪਹਿਲੀ ਗੱਲ ਇੱਕ ਤੂੰ ਜੇ ਇਲੈਕਸ਼ਨ ਲੜਦਾ ਪਿਆ ਤੈਨੂੰ ਪਾਰਟੀ ਨੇ ਜੇ ਤੈਨੂੰ ਮੰਤਰੀ ਬਣਾਇਆ ਦੋ ਮਹਿਕਮੇ ਦਿੱਤੇ ਆ ਤਾਂ ਤੈਨੂੰ ਇਸ ਕਰਕੇ ਨਹੀਂ ਦਿੱਤੇ ਕਿ ਜੀ ਤੂੰ ਲੋਕਾਂ ਦੇ ਪਰਿਵਾਰਾਂ ਬਾਰੇ ਔਰ ਲੋਕਾਂ ਦੇ ਧਰਮਾਂ ਬਾਰੇ ਕਹਿਣਾ ਫਿਰੇ ਕਿ ਤੂੰ ਖਾਣੀ ਜਿਆਦਾ ਹੈ ਤੂੰ ਪੁਰਾਣੀ ਜਿਆਦਾ ਸਾਡੇ ਗੁਰੂ ਸਾਹਿਬ ਨੇ ਤਾਂ ਕੋਈ ਜਾਤ ਪੇਤ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਪਹਿਲਾਂ ਤਾਂ ਦੱਸਣਾ ਚਾਹੁੰਦਾ ਕਿ ਕੱਲ੍ਹ ਹੀ ਮੇਰਾ ਦਿਲ ਕਰਦਾ ਸੀ ਮੈਂ ਲਾਈਵ ਹੋਵਾਂ ਪਰ ਮੈਂ ਲਾਈਵ ਕਿਉਂ ਨਹੀਂ ਹੋਇਆ ਜਾਂ ਵੀਡੀਓ ਕਿਉਂ ਨਹੀਂ ਪਾਈ ਕਿਉਂਕਿ ਜੋ ਮਾੜੀ ਸ਼ਰਦਾਬਲੀ ਕੈਬਨਿਟ ਮੰਤਰੀ ਲਾਲਜੀ ਸਿੰਘ ਖੋਲਰ ਨੇ ਬੋਲੀ ਉਹ ਤਾਂ ਨਹੀਂ ਪਾਈ ਕਿਉਂਕਿ ਕੱਲ੍ਹ ਖਾਲਸਾ ਪੰਥ ਦਾ ਸਾਜਨਾ ਦਿਵਸ ਸੀ ਵਿਸਾਖੀ ਸੀ ਸੰਗਰਾਮ ਦਾ ਸ਼ੁਭ ਦਿਹਾੜਾ ਸੀ ਔਰ ਮੈਂ ਨਹੀਂ ਸੀ ਚਾਹੁੰਦਾ ਕਿ ਜੇ ਇਹਨੇ ਕੋਈ ਗਲਤੀ ਕੀਤੀ ਹੈ ਤੇ ਮੈਂ ਵੀ ਅੱਜ ਦੇ ਦਿਨ ਕੋਈ ਸਿੱਖ ਸੰਗਤਾਂ ਦੇ ਵਿੱਚ ਕੋਈ ਮਾੜਾ ਮੈਸੇਜ ਦੇ ਪਰ ਮੈਂ ਸਰਦਾਰ ਲਾਲਜੀਤ ਸਿੰਘ ਕੋਲਰ ਤੈਨੂੰ ਇਹ ਗੱਲ ਕਹਿਣੀ ਚਾਹਾਂ ਕਿ ਤੂੰ ਜੋ ਕੁਝ ਵੀ ਬੋਲਿਆ ਜੋ ਗਿੱਲ ਪਰਿਵਾਰ ਬਾਰੇ ਬੋਲਿਆ ਔਰ ਜੋ ਤੂੰ ਸਾਡੇ ਭਾਈ ਲਾਲੂ ਦੇ ਵਾਰਸਾਂ ਬਾਰੇ ਜਾਂ ਉਹਨਾਂ ਸਵਰਨਕਰ ਵੀਰਾਂ ਬਾਰੇ ਜੋ ਸ਼ਰਦਾਬਲੀ ਵਰਤੀ ਏ ਮੈਂ ਉਹਦੀ ਸਖਤ ਨਿੰਦਾ ਕਰਦਾ ਔਰ ਮੈਂ ਇਹ ਗੱਲ ਕਹਿਣਾ ਵਾ ਕਿ ਤੇਰਾ ਕਸੂਰ ਨਹੀਂ ਸੀ ਕਿਉਂਕਿ ਤੂੰ ਭਾਂਡਾ ਛੋਟਾ ਸੀ ਭਰ ਗਿਆ ਉੱਚਣ ਲੱਗ ਪਿਆ ਔਰ ਗਾਲਿਆਂ ਕਿ ਗਾਲਿਆਂ ਕਿ ਅਸੀਂ ਵਾਰਸਾਂ ਦੀ ਗੱਲ ਕੀਤੀ ਭਾਈ ਲਾਲੋ ਦੇ ਵਾਰਸ ਹੀ ਆ ਜਿੰਨਾ ਕਰਕੇ ਅਸੀਂ ਇੱਥੇ ਬੈਠੇ ਆ ਉਹ ਉਹ ਸਵਰਗੀਕਾਰ ਵੀਰ ਸੀ ਜਿੰਨਾ ਕਰਕੇ ਅੱਜ ਜਦੋਂ ਤੁਸੀਂ ਆਪਣੀਆਂ ਧੀਆਂ ਭੈਣਾਂ ਦੇ ਵਿਆਹ ਸ਼ਾਦੀਆਂ ਕਰਦੇ ਹੋ ਤਾਂ ਤੁਹਾਨੂੰ ਵਿਆਹ ਬੰਨਣ ਤੋਂ ਪਹਿਲਾਂ ਜਾਂ ਕੋਈ ਪ੍ਰੋਗਰਾਮ ਕਰਨ ਤੋਂ ਪਹਿਲਾਂ ਉਹਨਾਂ ਦੇ ਕੋਲ ਜਾਣਾ ਪੈਂਦਾ ਅੱਜ ਲਾਲਜੀਤ ਸਿੰਘ ਭੋਲਰ ਤੋਂ ਕਹਿ ਤਾਂ ਦਿੱਤਾ ਕਿ ਮੈਂ ਵੱਡੀ ਸਰੀਆਲੀਆ ਤੂੰ ਲਾਹੌਰੀਆਂ ਜਾਟੇ ਅੱਜ ਲਾਹੌਰ ਇਹ ਵੀ ਇਸ ਗੱਲ ਦੀ ਸ਼ਰਮ ਮਹਿਸੂਸ ਕਰਦੇ ਆ ਕਿ ਨਲਾਇਕ ਪੁੱਤਰ ਜਿਹੜਾ ਉਹ ਜੰਮ ਪਿਆ ਲਾਹੌਰਿਆਂ ਦੇ ਘਰ ਹੀ ਅੱਜ ਤੈਨੂੰ ਪਤਾ ਵੀ ਲਾਹੌਰਿਆਂ ਦਾ ਵਿਸ਼ੋਕੜ ਕੀ ਏ ਮੈਂ ਵੀ ਲਾਹੌਰ ਚ ਆਇਆ ਮੈਂ ਵੀ ਪਾਕਿਸਤਾਨ ਚ ਆਇਆ ਮੇਰਾ ਪਿੰਡ ਮੱਥੋ ਕੇ ਆ ਔਰ ਮੈਂ ਦੱਸਣਾ ਚਾਹਣਾ ਉਹ ਲਾਹੌਰੀ ਉਹ ਨਹੀਂ ਜਿਹੜਾ ਨੇ ਧੀਆਂ ਪੈਣਾ ਦੀਆਂ ਇੱਜ਼ਤਾਂ ਰੱਖਣੀਆਂ ਜਿਨ੍ਹਾਂ ਨੇ ਹਰੇਕ ਜਾਤ ਨੂੰ ਹਰੇਕ ਧਰਮ ਨੂੰ ਦੇ ਆਦਮੀ ਨੂੰ ਨਾਲ ਲੈ ਕੇ ਚੱਲੇ ਜਿਨ੍ਹਾਂ ਨੇ ਲੋਕਾਂ ਦੀਆਂ ਜਾਨਾਂ ਬਚਾਈਆਂ ਮਾੜੇ ਸਮੇਂ ਦੇ ਵਿੱਚ ਔਰ ਇੱਥੇ ਲਿਆ ਕੇ ਆਪਣੇ ਘਰ ਵਸਾਏ ਜਿਸ ਦਿਨ ਅਸੀਂ ਲਾਹੌਰ ਚੁਆਈ ਸੀ ਉਦੋਂ ਸਾਡੇ ਕੋਲ ਕੀ ਸੀ ਮੇਰੇ ਬਜ਼ੁਰਗ ਦੱਸਦੇ ਆ ਕਿ ਇੱਕ ਕਾਨਿਆਂ ਦੀ ਜਿਹੜੀ ਜਿੰਨੂੰ ਆਪਾਂ ਕਹਿ ਦਿੰਦੇ ਆ ਇੱਕ ਝੌਂਪੜੀ ਦੇ ਵਿੱਚ ਆੜ ਕੇ ਰਹੇ ਸੀ ਔਰ ਇੱਥੇ ਆੜ ਕੇ ਜੇ ਘਰ ਬਾਏ ਬਣਾਏ ਆ ਆ ਜਿਨ੍ਹਾਂ ਭਾਈ ਲਾਲੋ ਦੇ ਵਾਰਸਾਂ ਨੇ ਬਣਾਏ ਆ ਅੱਜ ਇੱਥੇ ਆੜ ਕੇ ਜੇ ਏਡੇ ਏਡੇ ਮਹਿਲਾਂ ਦੇ ਵਿੱਚ ਰਹਿ ਰਹੇ ਆ ਅੱਜ ਜਿਹੜੇ ਘਰ ਦੇ ਵਿੱਚ ਰਹਿ ਰਹੇ ਆ ਉਹ ਵੀ ਭਾਈ ਲਾਲੋ ਦੇ ਵਾਰਸਾ ਦਾ ਬਣਿਆ ਆ। ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹਦੇ 'ਚ ਤੇਰਾ ਖਸੂਰ ਨਹੀਂ ਇਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਦਾ ਖਸੂਰ ਆ ਭਗਵੰਤ ਮਾਨ ਦਾ। ਉਹ ਭਗਵੰਤ ਮਾਨ ਪਹਿਲਾਂ ਤਾਂ ਲੋਕਾਂ ਨੇ ਗਲਤੀ ਕੀਤੀ ਕਿ ਮੁੱਖ ਮੰਤਰੀ ਇਹੋ ਜਿਹਾ ਬਣਾਤਾ ਪਹਿਲਾਂ ਵੀ ਪਿੱਟਦੇ ਰਹੇ ਆ ਕਿ ਭਾਈ ਜੇ ਸ਼ਰਾਬੀ ਦੇ ਹੱਥ ਤੁਸੀਂ ਬਸ ਫੜਾਉਂਗੇ ਤਾਂ ਫਿਰ ਸਵਾਰੀਆਂ ਰੀਚਾਂ ਵਾਲੀਆਂ ਨਹਿਰਾਂ 'ਚ ਲੱਪਣੀਆਂ। ਔਰ ਗਾਂ ਜਿਹੋ ਜੀ ਕੋਕੋ ਉਹ ਜਿਹੇ ਬੱਚੇ ਉਹ ਯਾਰ ਮੇਰੀ ਇੱਕ ਗੱਲ ਸੁਣ ਲਾਲਜੀਤ ਸਿੰਘ ਭੋਲਾ ਪਹਿਲੀ ਗੱਲ ਇੱਕ ਤੂੰ ਜੇ ਇਲੈਕਸ਼ਨ ਲੜਦਾ ਪਿਆ ਤੈਨੂੰ ਪਾਰਟੀ ਨੇ ਜੇ ਤੈਨੂੰ ਮੰਤਰੀ ਬਣਾਇਆ ਦੋ ਮਹਿਕਮੇ ਦਿੱਤੇ ਆ ਤਾਂ ਤੈਨੂੰ ਇਸ ਕਰਕੇ ਨਹੀਂ ਦਿੱਤੇ ਕਿ ਜੀ ਤੂੰ ਲੋਕਾਂ ਦੇ ਪਰਿਵਾਰਾਂ ਬਾਰੇ ਔਰ ਲੋਕਾਂ ਦੇ ਧਰਮਾਂ ਬਾਰੇ ਕਹਿਣਾ ਫਿਰੇ ਕਿ ਤੂੰ ਖਾਣੀ ਜਾਦਾ ਹੈ ਤੂੰ ਫਰਾਣੀ ਜਾਦਾ ਹੈ ਸਾਡੇ ਗੁਰੂ ਸਾਹਿਬ ਨੇ ਤਾਂ ਕੋਈ ਜਾਤ ਭੇਦ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ ਇਸ ਕਰਕੇ ਮੇਰੀ ਇੱਕ ਬੇਨਤੀ ਆ ਜੇ ਦੱਸਣਾ ਸੀਗਾ ਤੂੰ ਇਹ ਦੱਸਦਾ ਕਿ ਤੇਰੇ ਕੋਲ ਦੋ ਦੋ ਮਹਿਕਮੇ ਆ ਪੰਚਾਇਤ ਦਾ ਹੈ, ਟਰਾਂਸਪੋਰਟ ਦਾ ਹੈ ਜਿਹੜੇ ਜਿਹੜੇ ਵਿਭਾਗਾਂ ਤੈਨੂੰ ਦਿੱਤੇ ਉਹਨਾਂ 'ਚ ਕੀ ਕੰਮ ਕੀਤਾ? ਤੂੰ ਦੱਸਦਾ ਜੇ ਵੱਡੀ ਸ੍ਰਿਹਾਲੀ ਦਾ ਸੀ, ਤੂੰ ਇਹ ਦੱਸਦਾ ਕਿ ਉੱਥੋਂ ਦੇ ਸੰਤ ਮਹਾਂਪੁਰਖ ਜਿਨ੍ਹਾਂ ਨੇ ਬੰਨ ਦੇ ਉੱਪਰ ਆਜੀ ਕਿੰਨਿਆਂ ਲੋਕਾਂ ਦੀਆਂ ਜਾਨਾਂ ਬਚਾਈਆਂ, ਕਿੰਨੇ ਪਸ਼ੂਆਂ ਦੀਆਂ ਜਾਨਾਂ ਬਚਾਈਆਂ ਔਰ ਉਹਨਾਂ ਜਾਨਾਂ ਬਚਾਉਣ ਦੇ ਨਾਲ ਨਾਲ ਕਿਤੇ ਇਹ ਵੀ ਦੱਸੇ ਲਾਲਜੀਤ ਭੁੱਲ ਕਿਉਂ ਦੇਚ 13 ਕਿਲੋ ਸੀ? ਔਰ ਮੈਂ ਗੱਲ ਕਹਿਣਾ ਕਿ ਉਹ ਸੰਤਾਂ ਮਹਾਂਪੁਰਖਾ ਕਰਕੇ ਸ੍ਰਿਹਾਲੀ ਵਾਲਿਆਂ ਕਰਕੇ ਆਜਾ ਜਿਹੜੇ ਜਿਹੜੇ ਲੋਕ ਨੇ ਜਿਹੜੇ ਮਾਝਾ ਬੈਲਦੇ ਔਰ ਕਿਉਂਕਿ ਇਹ ਮਾਲਵੇ ਤੇ ਮਾਝੇ ਦੀ ਗੱਲ ਤੇ ਇਹਨੂੰ ਕਰਨੀ ਆਉਂਦੀ ਹੈ ਮੈਨੂੰ ਨਹੀਂ ਕਰਨੀ ਆਉਂਦੀ ਤੂੰ ਗਿੱਲਸਾ ਬਾਰੇ ਕਿਹਾ ਕਿ ਗਿੱਲਸਾ ਤੇਰਾ ਪਤਾ ਨਹੀਂ ਕਿਹੜਾ ਪਿੰਡ ਆ ਤੂੰ ਮਾਲਵੇ ਚ ਆਇਆ ਜਾਂ ਕਿੱਥੋਂ ਆਇਆ ਉਹ 40 ਮੁਕਤਿਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਨੂੰ ਕੋ ਲੱਗੀ ਇਹ ਪੰਜਾਬ ਜਿਹੜਾ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ ਅਸੀਂ ਪੰਜਾਬ ਨੂੰ ਸਿਰਜਿਆ ਹੈ ਸਿਉਨੇ ਦੀ ਚਿੜੀ ਜਿਹੜੀ ਆ ਉਹ ਤਾਂ ਪੰਜਾਬ ਬਣ ਸਕਦਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਔਰ ਉਹਨਾਂ ਗੁਰੂਆਂ ਪੀਰਾਂ ਦੇ ਆਸ਼ੀਰਵਾਦ ਨਾਲ ਜੇ ਤੇਰੇ ਅੱਗੇ ਕਾਫਰ ਆਗੇ ਨਾ ਸਿੱਖ ਤਾਮ ਦੇ ਵਿੱਚ ਤਾਂ ਉਹ ਵੇੜਾ ਗਰ ਕਰਕੇ ਰੱਖ ਦੇਣਗੇ ਔਰ ਮੈਂ ਇੱਕ ਗੱਲ ਸੋਲਾਂ ਤੂੰ ਇਹ ਗੱਲ ਕਿਹਾ ਕਿ ਮਾਲਵੇ ਤੇ ਮਾਝੇ ਦੀ ਗੱਲ ਕਰਦਾ ਯਾਰ ਅਸੀਂ ਤਾਂ ਕਦੀ ਮਾਲਵੇ ਤੇ ਮਾਝੇ ਦੀ ਗੱਲ ਨਹੀਂ ਕੀਤੀ ਅਸੀਂ ਤਾਂ ਕਦੀ ਉਹਨਾਂ ਬਾਰੇ ਗੱਲ ਨਹੀਂ ਕੀਤੀ ਅੱਜ ਜਿਹੜੇ ਹਰੀ ਘਿਹੜ ਤੋਂ ਲੰਘਦਾ ਰਿਹਾ ਅੱਜ ਤੱਕ ਪੁੱਲ ਨਵਾਂ ਬਣਿਆ ਤੈਨੂੰ ਇਹ ਵੀ ਯਾਦ ਹੋ ਗਿਆ ਭਾਈ ਲਾਲੋ ਦੇ ਵਾਰਸਾਂ ਨਾਲ ਬਣਿਆ ਆਇਆ ਕੋਲਾ ਜਿੱਦਣ ਮਾਲਵੇ ਤੇ ਮਾਝੇ ਦਾ ਮੇਲ ਕਰਾਇਆ ਸੀ ਇਹ ਵੀ ਖਡੂਰ ਦੇ ਮਿਸਤਰੀ ਸਿੰਘ ਨੇ ਜਿਨ੍ਹਾਂ ਨੇ ਪੁਲ ਬਣਾਇਆ ਜਿਹੜਾ ਜੀਰੇਵਾਲ ਕਿਚ ਖਡੂਰ ਪਿੰਡ ਪੈਂਦਾ ਆ ਹੁਣ ਜਦੋਂ ਆਏਗਾ ਨਾ ਵੋਟਾਂ ਮੰਗਣ ਤੈਨੂੰ ਦੱਸਣਗੇ ਕਿ ਉਸ ਪਿੰਡ ਦੇ ਵਿੱਚੋਂ ਉਹ ਮਿਸਤਰੀ ਸਿੰਘਾਂ ਨੇ ਜਿਹੜਾ ਇਹ ਪੁਲ ਬਣਾਇਆ ਚਾਹ ਇੰਗਰੇਜ਼ਾਂ ਵੇਲੇ ਦਾ ਪੁਲ ਬਣਿਆ ਔਰ ਇਸ ਕਰਕੇ ਮੇਰੀ ਇਥੇ ਇਹ ਬੇਨਤੀ ਆ ਕਿ ਇਹਦੇ ਵਿੱਚ ਤੂੰ ਤਾਂ ਜਿਹੜੀ ਮਾਫੀ ਮੰਗੀ ਔਰ ਮਾਫੀ ਮੰਗਣ ਤੋਂ ਬਾਅਦ ਫਿਰ ਜਿਹੜੀ ਵੀਡੀਓ ਪਾਈ ਔਰ ਜਿਹਦੇ ਵਿੱਚ ਤੂੰ ਇਹ ਗੱਲ ਕੀਤੀ ਕਿ ਜੇ ਉਂਗਲ ਦੇਣ ਦਾ ਹੋਵੇ ਤਾਂ ਤੁਹਾਨੂੰ ਘੱਟੋ-ਘੱਟ ਬਾਣਾ ਲੈਣ ਦਾ ਜਿਹੜਾ ਚਾਚਾ ਹੋਣਾ ਚਾਹੀਦਾ ਔਰ ਮੈਂ ਇਹ ਨਹੀਂ ਗੱਲਾਂ ਕਰਦਾ ਕਿਉਂਕਿ ਇਹ ਘਟੀਆਂ ਗੱਲਾਂ ਨੇ ਉਹ ਸਿਆਸੀ ਬਣੇ ਉਹ ਇਲੈਕਸ਼ਨ ਲੜਨਾ ਕੰਮ ਦੱਸ ਮੈਂ ਆਪਦੇ ਕੰਮ ਕਰਾਉਣਾ ਆ ਮੇਰੇ ਹਲਕੇ ਦੇ ਵਿੱਚ ਉਹ ਦੋਵਾਂ ਸਾਲਾਂ 'ਚ ਤੁਹਾਡੀ ਉਪਲਬਧੀ ਕੀ ਹੈ ਯਾਰ ਇਹ ਤਾਂ ਦੱਸ ਦਿਓ ਤੂੰ ਮੈਨੂੰ ਦੱਸ ਦੇ ਕਿ ਦੋਵਾਂ ਸਾਲਾਂ ਦੇ ਵਿੱਚ ਕਿਹੜੇ ਵੱਲ ਦੇ ਉੱਤੇ ਤੂੰ ਸ਼ੱਕ ਬਣਾਤੀ ਹੈ ਔਰ ਜਿੱਥੇ ਪਾਣੀ ਆਇਆ ਕਿੰਨਿਆਂ ਨੂੰ ਜਿਹੜੇ ਆ ਕਿ ਤੂੰ ਮੁਆਵਜ਼ੇ ਦਵਾਤੇ ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਤੂੰ ਮੈਨੂੰ ਦੱਸ ਕਿ ਕਿਹੜੇ ਪਿੰਡ 'ਚ ਇੱਕ ਲੱਗੀ ਹੈ ਤੂੰ ਪੰਜਾਬ ਦਾ ਮੰਤਰੀ ਇਹ ਕੱਲਾ ਪੱਟੀ ਦਾ ਮੰਤਰੀ ਨਹੀਂਗਾ ਮੈਨੂੰ ਇਹ ਤਾਂ ਦੱਸ ਕਿ ਕਿੰਨੀਆਂ ਏਸੀ ਬੱਸਾਂ ਜਿਹੜੀਆਂ ਪੱਟੀ ਦੇ ਵਿੱਚੋਂ ਤੂੰ ਚੰਡੀਗੜ੍ਹ ਨੂੰ ਚਲਾ ਦੱਤੀਆਂ ਮੈਨੂੰ ਇਹ ਤਾਂ ਦੱਸ ਕਿ ਤੂੰ ਕੀ ਕਿੰਨੇ ਪਾਰਕ ਬਣਾ ਦਿੱਤੇ ਕਿੰਨੇ ਸਟੇਡੀਆ ਬਣਾ ਦਿੱਤੇ ਔਰ ਮੈਂ ਇੱਕ ਗੱਲ ਕਹਿਣੀ ਚਾਹਣਾ ਭਗਵੰਤ ਮਾਨ ਜੀ ਇਹਦੇ ਚ ਇਹਦੀ ਮਾਫੀ ਮੰਗਿਆ ਗੱਲ ਨਹੀਂ ਕਰਨੀ ਇਹ ਮਾਫੀ ਮੁੱਖ ਮੰਤਰੀ ਮੰਗੇ ਮੇਰੀ ਇਹ ਅਪੀਲ ਆ ਕਿਉਂਕਿ ਉਸ ਮੁੱਖ ਮੰਤਰੀ ਦਾ ਗਣਾ ਹੈ ਜਿੰਨੇ ਇਹੋ ਜਾਂ ਨਲਾਇਕ ਮੰਤਰੀ ਬਣਾਇਆ ਮਹਿਕਮੇ ਦੋ ਦਿੱਤੇ ਐਡੇ ਵੱਡੇ ਵੱਡੇ ਮਹਿਕਮੇ ਦਿੱਤੇ ਇਸੇ ਕਰਕੇ ਕਹਿੰਦੇ ਕਿ ਜਿਹੜਾ ਤਜਰਬੇਕਾਰ ਬੰਦਾ ਹੁੰਦਾ ਤਜਰਬੇਕਾਰ ਉਹ ਤਜਰਬੇ ਕਰ ਤਜਰਬੇ ਦਾ ਤਜਰਬਾ ਬੋਲਦਾ ਹੁੰਦਾ ਔਰ ਉਹਦੇ ਵਿੱਚ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਲਾਲਜੀਤ ਸਿੰਘ ਕੋਲ ਲਾ ਲਾਲਜੀਤ ਸਿੰਘ ਕੋਲ ਇਹ ਮਾਫੀ ਮੰਗਿਆ ਗੱਲ ਨਹੀਂ ਪੜਨੀ ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਜਿਹੜੀ ਹੈ ਉਹ ਚਿੰਦ ਤੂੰ ਮਾਲੀ ਹੈ ਔਰ ਮੈਂ ਗੱਲ ਕਹਿਣੀ ਚਾਹੁੰਦਾ ਗਿੱਲ ਮਾਲ ਵਿੱਚ ਉੱਠ ਕੇ ਆਇਆ ਤੇ ਗਿੱਲ ਨੇ ਜਾ ਕੇ ਵੇ ਪੱਟੀ ਦਾ ਮੂੰਹ ਧੋਕੇ ਰੱਖ ਦਿੱਤਾ ਕਿੰਨੇ ਕੰਮ ਕੀਤੇ ਆ ਉਹ ਦੋਨਾਂ ਸਾਲਾਂ 'ਚ ਕੋਈ ਕੰਮ ਦਾ ਗਣਾ ਅੱਜ ਤੂੰ ਤੇ ਇਹ ਗੱਲ ਕਹਿ ਤੀ ਗਿੱਲ ਮਾਲ ਵਿੱਚ ਹੋਇਆ ਤੇਨੂੰ ਯਾਦ ਹੋਣਾ ਚਾਹੀਦਾ ਜੇ ਨਹੀਂ ਕਰਦੇ ਬਜ਼ੁਰਗਾਂ ਨੂੰ ਪੁੱਛੀ ਜਦੋਂ ਸਭ ਤੋਂ ਪਹਿਲਾਂ ਪੁਲਿਸ ਨੇ ਗਿੱਲ ਦੇ ਚੱਡੇ ਪਾੜੇ ਜਾਂ ਗਿੱਲ ਨੂੰ ਕੁੱਟਿਆ ਤਸ਼ੱਦਦ ਕੀਤਾ ਪੁਲਿਸ ਨੇ ਤਾਂ ਸਭ ਤੋਂ ਪਹਿਲਾਂ ਪੱਟੀ ਛਾਣੀ ਚ ਕੀਤਾ ਸੀ ਤੈਨੂੰ ਇਸ ਗੱਲ ਦਾ ਪਤਾ ਨਾ ਜੀਦਾ ਤਾਂ ਗਿੱਲ ਸਾਹਿਬ ਨੇ ਉਸ ਦਿਨ ਤੋਂ ਮਨ ਬਣਾ ਲਿਆ ਸੀਗਾ ਕਿ ਅੱਜ ਤੋਂ ਬਾਅਦ ਮੈਂ ਪੱਟੀ ਦਾ ਵਸਨੀਕ ਬਣ ਕੇ ਰ੍ਹਾਂਗਾ ਔਰ ਜੇ ਉਹਨਾਂ ਨੇ ਜਿੰਨੇ ਇਲੈਕਸ਼ਨ ਲੜੇ ਉਹਨਾਂ ਨੇ ਪੱਟੀ ਚੋਂ ਲੜੇ ਉਹ ਭਾਈ ਉਹ ਤਾਂ 6-7 ਇਲੈਕਸ਼ਨ ਹਾਰ ਕੇ ਵੀ ਉਹਨੇ ਜੱਟ ਨੇ ਹੌਸਲਾ ਨਹੀਂ ਛੱਡਿਆ ਕਿਉਂਕਿ ਉਹਦੇ ਤੇ ਗੁਰੂ ਦੀ ਮਿਹਰ ਸੀ ਉਹ ਗੁਰੂ ਦਾ ਸਿੱਖਾ ਤੇਰੇ ਤਰ੍ਹਾਂ ਕਾਫਰ ਨਹੀਂਗਾ ਤੇਰੇ ਤਰ੍ਹਾਂ ਚੌਧਰਾ ਲੈ ਨੂੰ ਪੱਗਾ ਨਹੀਂ ਬਣੀਆਂ ਤੇਰੇ ਤਰ੍ਹਾਂ ਉਹ ਲੋਕਾਂ ਨੂੰ ਝੂਠ ਨਹੀਂ ਬੋਲਦਾਗਾ ਅੱਜ ਲੋਕਾਂ ਦੀ ਕਚਹਿਰੀ 'ਚ ਜਾਣਾ ਲੋਕਾਂ ਦੀਆਂ ਗੱਲਾਂ ਦਾ ਜਵਾਬ ਦਿਆ ਕਰ ਅੱਜ ਮੈਂ ਔਰ ਔਰ ਨੂੰਹਾਂ ਲੋਕਾਂ ਨੂੰ ਵੀ ਕਹਿਣਾ ਜਿਹੜੇ ਇਹਦੇ ਪਿੱਛੇ ਵਾਹ ਵਾਹ ਕਰਦੇ ਨੇ ਉਹ ਕਦੀ ਆਪ ਦੀ ਪੀੜੀ ਥੱਲੇ ਸੋਟਾ ਮਾਰਿਆ ਜੀ ਉਹ ਤੁਸੀਂ ਇਹ ਗੱਲ ਕਹਿੰਦੇ ਸੀ ਅਸੀਂ ਬਰਲਾ ਲੈਂਦਾ ਉਹ ਇਹੋ ਜਿਹਾ ਬੇਬੂਹ ਮੰਤਰੀ ਲੈਂਦਾ ਜੇ ਨੂੰ ਇਹ ਨਹੀਂ ਪਤਾਗਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਕਿਹੜੀ ਗੱਲ ਰੱਖਣੀ ਤੇ ਨਹੀਂ ਰੱਖਣੀ ਔਰ ਤੂੰ ਗੱਲਾਂ ਕਰਦਾ ਹੈ ਕਿ ਯਾਰ ਗਿੱਲ ਸਾਹਿਬ ਦੀਆਂ ਉਹ ਤੂੰ ਗਿੱਲ ਸਾਹਿਬ ਦੀ ਕਿੱਥੇ ਰੀਸ ਕਰ ਲਵੇਂ ਉਹ ਗਿੱਲ ਸਾਹਿਬ ਦੇ ਦਾ ਪੈਰਾਂ ਦਾ ਵੀ ਤੂੰ ਐ ਉਹ ਗਿੱਲ ਸਾਹਿਬ ਨੇ ਜੇ ਜੋਧਪੁਰ ਜੇਲ ਕਟੀਆਂ ਜੇ ਗਿੱਲ ਸਾਹਿਬ ਨੇ ਜੇਲਾ ਕਟੀਆਂ ਨੇ ਤਾਂ ਲੋਕਾਂ ਦੇ ਖਾਤਰ ਕਟੀਆਂ ਨੇ ਉਹਨਾਂ ਨੇ ਤੁਹਾਡੇ ਤਰ੍ਹਾਂ ਤੁਹਾਡੇ ਲੀਡਰਾਂ ਤਰ੍ਹਾਂ ਰਿਸ਼ਵਤ ਦੇ ਵਿੱਚ ਨਹੀਂ ਕਟੀਆਂ ਔਰ ਜੇ ਹਿੰਮਤ ਰੱਖਦਾ ਤੇ ਮੇਰੇ ਤਰ੍ਹਾਂ ਹਿੰਮਤ ਰੱਖ ਜੇ ਵਾਕਈ ਤੂੰ ਇਹ ਗੱਲ ਕਹਿਣਾ ਤੂੰ ਲਾਹੌਰਿਆ ਹੈ ਤੇ ਬਾਈ ਸੱਚ ਬੋਲਣ ਦਾ ਮੈਦਾ ਜਿਹੜਾ ਉਹ ਤੇਰੇ 'ਚ ਹੋਣਾ ਚਾਹੀਦਾ ਲੋਕਾਂ ਦੇ ਖਿਲਾਫ ਨਾ ਬੋਲ ਆਪਦੇ ਮੁੱਖ ਮੰਤਰੀ ਦੇ ਖਿਲਾਫ ਬੋਲ ਤੇਰਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਨਸ਼ਾ ਬੰਦ ਕਰਾਂ ਬਈ ਨਸ਼ਾ ਬੰਦ ਕਰਤਾ ਮੈਂ 2017 'ਚ ਜਦੋਂ ਸਰਪੰਚਾਂ ਨੇ ਸੌ ਚੁੱਕਣੀ ਸੀ ਜਦੋਂ ਮੈਂ ਲਲੇ ਸੀ ਤਾਂ ਮੈਂ ਆਪਦੇ ਮੁੱਖ ਮੰਤਰੀ ਦੇ ਖਿਲਾਫ ਕੈਪਟਨ ਮਰਿੰਦਰ ਸਿੰਘ ਦੇ ਖਿਲਾਫ ਕਹਾਂ ਸੀ ਕਿ ਝੂਠੀ ਸੌਂ ਘਾਦੀਆ ਔਰ ਉਹਦੇ ਚ ਮੈਨੂੰ ਉਹਨੇ ਸਸਪੈਂਡ ਵੀ ਕੀਤਾ ਹਿੰਮਤ ਹੈਗੀ ਹੈ ਬੋਲ ਸਕਦਾ ਪਰ ਤੂੰ ਤਾਂ ਮੈਨੂੰ ਲੱਗਦਾ ਤੇਰਾ ਆਪ ਦਾ ਡਾਕ ਟੈਸਟ ਹੋਣਾ ਤੇਰਾ ਡਰਗ ਟੈਸਟ ਕਰਾਉਣ ਆਲਾ ਕਿ ਤੂੰ ਕਿਹੜਾ ਕਿਹੜਾ ਨਸ਼ਾ ਕਰਦਾ ਮੈਨੂੰ ਤਾਂ ਲੱਗਦਾ ਕੱਲ ਮਾਲ ਚੰਗਾ ਛਕਿਆ ਹੋਣਾ ਹੋ ਸਕਦਾ ਚਿੱਟੇ ਦਾ ਸੇਵਣ ਵੀ ਕੀਤਾ ਹੋਵੇ ਪਰ ਮੈਂ ਇਹ ਗੱਲ ਕਹਿਣਾ ਜੇ ਨਹੀਂ ਤਾਂ ਤੂੰ ਜਿੱਥੇ ਮਰਜੀ ਜਿਹੜੀ ਤੂੰ ਗੱਲ ਕਰਦਾ ਲੋਕਾਂ ਦੀ ਕਚਹਿਰੀ ਚਾ ਲੋਕਾਂ ਦੀ ਕਚਹਿਰੀ ਚ ਆਣ ਕੇ ਤੂੰ 2 ਸਾਲਾਂ ਦੇ ਕੰਮ ਗਣਾ ਔਰ ਮੈਂ ਦੱਸੂਗਾ ਕਿ ਦੋਹਾਂ ਸਾਲਾਂ ਚ ਜੀਰੇ ਹਲਕੇ ਚੋਂ ਕਿੰਨੇ 100 ਕਰੋੜ ਰੁਪਈਆ ਜਿਹੜਾ ਉਹ ਤੁਸੀਂ ਸਾਡੀ ਸਰਕਾਰ ਵਾਪਸ ਲੈ ਕੇ ਗਈ ਜਿਹੜਾ ਮੈਂ ਮਨਜ਼ੂਰ ਕਰਾਇਆ ਸੀ ਇਹ ਇਸ ਕਰਕੇ ਮੈਂ ਗੱਲ ਕਹਿਣਾ ਔਰ ਉਹਨਾ ਸਾਰਿਆਂ ਭਰਾਵਾਂ ਤੋਂ ਚਾਹੇ ਕੋਈ ਸਵਰਮਕਾਰ ਭਰਾ ਹੈ ਚਾਹੇ ਕੋਈ ਸਾਡੇ ਭਾਈ ਲਾਡੋ ਦੇ ਵਾਰਸ ਆ ਮੈਂ ਸਾਰੀਆਂ ਸਿੱਖ ਸੰਤਾਂ ਤੋਂ ਇਸ ਗੱਲ ਦੀ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਜੇ ਇਹ ਮੂਰਖ ਹੋ ਗਿਆ ਤੇ ਆਪਾਂ ਮੂਰਖ ਨਹੀਂ ਮੰਨਣਾ ਆਪਾਂ ਗੁਰੂ ਦੇ ਵਾਰਸ ਆ ਔਰ ਗੁਰੂ ਨੇ ਹਮੇਸ਼ਾ ਪਿਆਰ ਨਾਲ ਰਹਿਣਾ ਸਿਖਾਇਆ ਅੱਜ ਮੈਂ ਕੱਲ ਇੱਕ ਵੀਡੀਓ ਦੇਖ ਰਿਹਾ ਸੀ ਕਈ ਉਹ ਕਹਿੰਦੇ ਸੀ ਅੱਜ ਤੇਰੇ ਪੁਤਲੇ ਫੂਕੇ ਜਾਣਗੇ ਉਹ ਪੁਤਲੇ ਜੇ ਫੂਕੜੇ ਆ ਤਾਂ ਇਹਦੇ ਟੋਪੀ ਵਾਲੀ ਜਿਹੜੀ ਜਿਹਦੇ 'ਤੇ ਟੋਪੀ ਲੈ ਕੇ ਰੱਖਦਾ ਕਿ ਇਹ ਪੱਗ ਵਾਲੇ ਪੁਤਲੇ ਨਾ ਫੁਕਿਓ ਅੱਜ ਪੱਗ ਦੀ ਬੇਅਦਬੀ ਹੋਣੀ ਹੈ ਇਹਨੇ ਤਾਂ ਪੱਗ ਚੌਧਰ ਲੈਣ ਲਈ ਬੰਨੀ ਹੈ ਔਰ ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਮੈਂ ਕੋਈ ਵੋਟਾਂ ਦੀ ਗੱਲ ਨਹੀਂ ਕਰਦਾ ਮੈਂ ਨਾ ਵੋਟਾਂ ਤੋਂ ਬਾਹਰ ਔਰ ਮੈਂ ਨਾ ਇੱਕ ਸਵਾਲ ਜ਼ਰੂਰੀ ਨੂੰ ਇਹ ਗੱਲ ਕਰੀ ਕਿ ਅੱਜ ਲਾਲਜੀਤ ਸਿੰਘ ਭੁੱਲਰ ਜੋ ਤੂੰ ਕੱਲ ਬੋਲਿਆ ਤੂੰ ਮਾਫੀ ਮੰਗ ਲਈ ਮਾਫੀ ਮੰਗਣ ਤੋਂ ਬਾਅਦ ਫੇਰ ਤੇਰੀ ਇੱਕ ਵੀਡੀਓ ਆਈ ਹੈ ਗਿੱਲ ਪਰਿਵਾਰ ਦੇ ਉੱਤੇ ਔਰ ਗੱਲ ਇਹ ਕਰਦੇ ਆ ਕਿ ਜੇ ਪਰਿਵਾਰ ਬਾਰੇ ਇੱਕ ਦੂਜੇ ਬਾਰੇ ਆਪਾਂ ਫਰੂਲਣ ਲਾ ਪਏ ਮੈਂ ਤਾਂ ਅੱਜ ਵੀ ਕਹਿੰਦਾ ਯਾਰ ਮੇਰਾ ਬਾਪ ਕੰਪੈਨ ਚਲਾਉਂਦਾ ਸੀ ਮੈਂ ਇੱਕ ਕਿਸਾਨ ਦਾ ਪੁੱਤਰ ਮੇਰਾ ਪਿਓ ਦਿਹਾੜੀਆਂ ਕਰਦਾ ਰਿਹਾ ਮੈਨੂੰ ਅੱਜ ਵੀ ਮੇਰੇ ਬਾਪ ਨੇ ਸਿਖਾਇਆ ਮੈਂ ਜਿੱਦਣ ਸਾਈਕਲ ਸਿੱਖਿਆ ਅੱਜ ਵੀ ਬਰਤਾ ਸਿੰਘ ਬੌਰੀਆ ਸਿੰਘਾ ਜਿੰਦੇ ਸਾਈਕਲ ਤੇ ਮੈਂ ਕੈਂਚੀ ਚਲਾਉਣਾ ਸਿੱਖਿਆ ਅੱਜ ਵੀ ਮੈਂ ਉਹਦੇ ਪੈਰੀ ਹੱਥੋਂ ਨਾ ਮੈਂ ਸਤਕਾਰ ਕਰਦਾ ਅੱਜ ਮੇਰੇ ਚ ਮੈਂ ਗੱਲ ਕਹਿਣਾ ਕਿ ਜੇ ਤਾਕਤਾਂ ਦਿੱਤੀਆਂ ਨੇ ਤੇ ਇੰਨਾ ਹੰਕਾਰ ਨਾ ਤੇਰੇ ਚ ਜਿੰਨਾ ਹੰਕਾਰ ਤੇਰੇ ਚ ਆ ਗਿਆ ਅੱਜ ਤੂੰ ਰੱਬ ਕੋ ਲਗਿਆ ਔਰ ਮੇਰੀ ਹੱਥ ਜੋੜ ਕੇ ਭਰਾਵਾ ਤੈਨੂੰ ਬੇਨਤੀ ਆ ਕਿ ਸਿਰ ਚ ਪੱਗ ਬੰਨ੍ਹ ਕੇ ਜਿਵੇਂ ਬਿੱਟੂ ਕਰਦਾ ਸੀ ਨਾ ਸਿੱਖਾਂ ਦੇ ਉਲਟ ਬੋਲਦਾ ਸੀ ਉਹ ਤੂੰ ਐਡਾ ਜੋਧਾ ਐ ਅੱਜ ਗਿੱਲ ਦੇ ਉਲਟ ਬੋਲਦਾ ਓਦੋਂ ਮੁੱਖ ਮੰਤਰੀ ਜਿਦਲ ਬੋਲਦਾ ਜਿੱਦਣ ਐਨਐਸਐਲ ਆਈ ਸੀ ਅੰਮ ਭਾਈ ਅਮਰਤਪਾਲ ਚ ਓਦੋਂ ਕਿਹਾ ਉਹਨਾ ਬੋਲਿਆ ਵੀ ਤੂੰ ਮੈਨੂੰ ਦੱਸ ਕੀ ਕੀਤਾ ਹੁੰਦੇ ਲਈ ਬੋਲਿਆ ਕੁਛ ਉਂਜੇ ਤੂੰ ਕਹਿੰਦਾ ਤੂੰ ਲਾਹੌਰਿਆ ਜੱਟ ਔ ਕਿੱਧਰ ਦਾ ਲਾਹੌਰਿਆ ਜੱਟ ਮੈਨੂੰ ਨਹੀਂ ਲੱਗਦਾ ਤੂੰ ਲਾਹੌਰਿਆ ਜੱਟ ਹੋਵੇਂ ਜੇ ਲਾਹੌਰਿਆ ਜੱਟ ਹੁੰਦਾ ਮੈਂ ਉਦੋਂ ਵੀ ਬਿੱਟੂ ਦੇ ਖਿਲਾਫ ਬੋਲਿਆ ਕਿ ਬਿੱਟੂ ਤੂੰ ਸਿੱਖਾਂ ਦੇ ਖਿਲਾਫ ਹੁੰਦਾ ਮੈਂ ਉਦੋਂ ਵੀ ਆਪ ਦੇ ਮੁੱਖ ਮੰਤਰੀ ਦੇ ਖਿਲਾਫ ਬੋਲਿਆ ਜੇ ਵਾਕਈ ਤੇਰੇ ਚੜ੍ਹ ਕੇ ਗਈ ਆ ਮਾੜੀ ਮੋਟੀ ਪਰ ਮੈਨੂੰ ਨਹੀਂ ਲੱਗਦਾ ਤੇਰੀ ਅਰਥ ਮਾਰ ਚੁੱਕੀ ਆ ਤੂੰ ਲੋਕਾਂ ਦੇ ਵਿੱਚ ਜਾਤ ਪਾਗ ਦੇ ਵਿੱਚ ਤੇ ਧਰਮਾਂ ਦੇ ਵਿੱਚ ਵੰਡਣਾ ਚਾਹੁੰਦਾ ਇਸ ਕਰਕੇ ਲੋਕੋ ਇਹੋ ਜਿਹੇ ਲੋਕਾਂ ਤੋਂ ਸचेਤ ਰਹਿਣ ਦੀ ਸਾਨੂੰ ਲੋੜ ਆ ਔਰ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਜਲਦੀ ਤੋਂ ਜਲਦੀ ਇਹਨੂੰ ਜਿਹੜਾ ਕਿ ਇਹਦੇ ਅਧਿਆਤੋਂ ਇਹਦੇ ਤੋਂ ਮਹਿਕਮੇ ਬਾਤੂਸ ਲਈ ਲੈ ਜਾਣ ਔਰ ਮੈਂ ਇਹ ਵੀ ਗੱਲ ਕਹਿਣਾ ਕਿ ਜਲਦੀ ਤੋਂ ਜਲਦੀ ਜਿਹੜਾ ਕਿਉਂਕਿ ਇੱਕ ਬੰਨੇ ਤਾਂ ਅਸੀਂ ਵਿਸ਼ਕਰਮਾ ਡੇ ਬਣਾਉਨੇ ਆ ਇੱਕ ਬੰਨੇ ਅਸੀਂ ਇਹ ਗੱਲ ਕਹਿਨੇ ਆ ਕਿ ਸਾਡੇ ਕੋਲ ਟਰਾਂਸਪੋਰਟ ਮਹਿਕਮਾ ਉਹ ਟਰਾਂਸਪੋਰਟ ਮਹਿਕਮਾ ਜੇ ਬਾਸ ਖਰਾਬ ਹੋ ਜੇ ਤਾਂ ਕੌਣ ਠੀਕ ਕਰਦਾ ਉਹ ਭਾਈ ਲਾਲੋ ਦੇ ਬਾਸ ਠੀਕ ਕਰਦੇ ਆ ਔਰ ਮੇਰੇ ਹਿਸਾਬ ਨਾਲ ਤੇਰਾ ਦਿਮਾਗ ਵੀ ਜਿਹੜਾ ਉਹ ਭਾਈ ਲਾਲੋ ਦੇ ਬਾਸ ਠੀਕ ਕਰਨਗੇ ਔਰ ਜਿਹੜਾ ਤਰਾਸ਼ਣਾ ਉਹ ਸਾਡੇ ਸਰਨਗਰ ਭਰਾ ਤਰਾਸ਼ਣਗੇ ਤੈਨੂੰ ਇਹੋ ਜਾਂ ਕਿ ਤੂੰ ਯਾਦ ਪਿਆ ਰੱਖੇਂਗਾ ਔਰ ਇਸ ਕਰਕੇ ਮੇਰੀ ਸਾਰਿਆਂ ਭਰਾਵਾਂ ਨੂੰ ਸਾਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਸੀ ਇੱਕ ਬਦਲਾਅ ਲਿਆ ਕੇ ਪਰ ਤੁਹਾਨੂੰ ਵੀ ਨਹੀਂ ਸੀ ਪਤਾ ਕਿ ਬਦਲਾਅ ਦੇ ਵਿੱਚ ਇਹੋ ਜਿਹੇ ਮੂਰਖਾਂ ਦੇ ਸਿਰ ਦੇ ਉੱਤੇ ਤਾਜ ਰੱਖੇ ਜਾਣਗੇ ਇਸ ਕਰਕੇ ਭਰਾਓ ਮੈਂ ਲਾਲਜੀਤ ਸਿੰਘ ਭੋਲਰ ਬਾਰੇ ਜੋ ਕੁਝ ਕਿਹਾ ਜੇ ਤਾਂ ਵਾਕਈ ਸਹੀ ਆ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਗੱਲ ਕਹਿੰਦਾ ਵੀਡੀਓ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜਿੱਥੇ ਜਾਂਦਾ ਇਹਨੂੰ ਇਹ ਨਾ ਕਹੋ ਕਿ ਜਵੇਂ ਇਹਨੇ ਕੀਤੀ ਹੈ ਇਹਨੂੰ ਪੁੱਛੋ ਦੋਵਾਂ ਸਾਲਾਂ ਚ ਕੀਤਾ ਕੀ ਇਹਨੂੰ ਪੁੱਛੋ ਕਿ ਭਾਈ ਅਮਰਤਪਾਲ ਉਹਨਾਂ ਦੇ ਜਦੋਂ ਐਨਐਸਏ ਲੱਗੀ ਸੀ ਕੀ ਕੀਤਾ ਸਿੱਧੂ ਮੂਸੇਵਾਲ ਦੇ ਪਰਿਵਾਰ ਨੂੰ ਇਨਸਾਫ਼ ਮਿਲ ਗਿਆ ਉਹ ਸ਼ੁਭਕਰਨ ਜਿਹੜਾ ਸਾਡਾ ਕਿਸਾਨ ਭਰਾ ਜਿਹਨੇ ਗੋਲੀ ਮਾਰ ਕੇ ਮਾਰ ਦਿੱਤਾ ਕਿ ਉਹਨੂੰ ਇਨਸਾਫ਼ ਮਿਲ ਗਿਆ ਇਹਨੂੰ ਇਹੋ ਜੇ ਸਵਾਲ ਕਰਿਓ ਕਿਉਂਕਿ ਜੇ ਇਹ ਠਕੀਆ ਗੱਲਾਂ ਕਰਦਾ ਤੇ ਸਾਡਾ ਫਰਜ਼ ਨਹੀਂ ਬੰਦਦਾ ਅਸੀਂ ਗੁਰੂ ਨੂੰ ਮੰਨਣ ਵਾਲੇ ਲੋਕਾਂ ਗੁਰੂ ਦੇ ਸਿੱਖਾਂ ਔਰ ਗੁਰੂ ਦੇ ਅਲੱਗ ਲੱਗੇ ਆ ਔਰ ਗੁਰੂ ਨੇ ਜੋ ਸਾਡੇ ਚੋਂ ਹਮੇਸ਼ਾ ਹੀ ਜਿਹੜਾ ਕਿ ਉਹ ਇਹ ਸਾਰਿਆਂ ਧਰਮਾਂ ਨੂੰ ਨਾਲ ਲੈ ਕੇ ਚੱਲਣ ਦੀ ਜਿਹੜੀ ਆ ਸਾਨੂੰ ਜਿਹੜੀ ਉਹ ਪ੍ਰੇਰਣਾ ਦਿੱਤੀ ਆ ਇਸ ਕਰਕੇ ਪ੍ਰਾਉ ਬੋਲਦਾਂ ਕਿ ਵੱਧ ਘਟਲਬ ਚ ਬੋਲਿਆ ਗਿਆ ਵੇਖੇ ਮਹਾਰਾਜ ਜੱਜਕਾ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ